ਬੰਦਾ ਨਾ ਸ਼ਹਿਰ ਦੇ ਵਿੱਚ ਰਹਿ ਕੇ ਪਤਾ ਨਹੀਂ ਕੀ ਕਰੀ ਜਾਂਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲਿਆ ਕਰ, ਕਿੱਧਰ ਨੂੰ ਗਿਆ ਸਾਰੇ?
ਆ ਫੌਜੀ ਸਾਹਿਬ, ਆ ਕੀ ਬੈੱਡ ਲਾਇਆ ਆ?
ਵਾਡਾ ਦੇਖਾ ਅੰਦਰ ਭਾਈ, ਆਲਸੀ ਬਾਤ ਹੈ, ਅਸੀਂ ਆਲਸੀ ਹੋਣਾ।
ਤੁਸੀਂ ਆਲਸੀ ਬਣਾਉਣੋਂ ਟਕੇ ਹੋਣਾ, ਇੱਕ ਆਹ ਬੰਦਾ ਆਲਸੀ ਬਣਾਈ ਜਾਂਦਾ, ਇੱਕ ਆਹ ਤੁਸੀਂ ਆਹ ਕਿੱਧਰੋਂ?
ਆ ਜਾ ਘਰਾਂ ਪ੍ਰੇਮ ਜੀ, ਗੁੱਡ ਮਾਰਨਿੰਗ।
Good morning. ਹੁਣ ਅਸੀਂ ਤਾਂ, ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਆਲਸੀ ਬਣਾਉਣੇ ਪੰਛੀਆਂ ਨੂੰ।
ਹਾਂ।
ਆਹ ਤਾਂ ਹੁਣ ਕੱਚਾ ਘਰ ਵੀ ਬਣਾਤਾ। ਆ ਜਾ, ਸੱਤ ਦਿਖਾਵਾਂ ਪੁੱਤ।
ਆਇਆ ਕਰਾਂ ਕਹਿ, ਆ ਜਾ ਕਰ ਕਿੱਥੇ ਆ?
ਦੇਖ
ਨਹੀਂ, ਆ ਆ ਖੁੱਡਾਂ ਰੱਖ ਕੇ ਤੁਸੀਂ ਆਲਸੀ ਬਣਾਤੇ।
ਯਾਰ, ਅਸੀਂ ਕਿਸੇ ਬੰਨੇ ਤਾਂ ਆ ਜਾਓ। ਇਹ ਆਹ ਦੇਖ, ਆਹ ਚੀਜ਼ਾਂ ਹੁੰਦੀਆਂ ਸੀ ਪਹਿਲਾਂ। ਦੇਖ, ਬਾਲੇ ਸਰਕੜੇ ਦੀ ਸੱਤ ਹੈਗੀ ਹੈ ਨਾ, ਦੇਖ
ਆ ਜਾ ਕਰਾਂ ਕਾ
ਆ ਬੰਦਾ ਡਿੱਗ ਨਹੀਂ ਸਕਦਾ ਉੱਪਰੋਂ?
ਸਤੀਰ ਯਾਰ, ਬੰਦਾ ਡੇ- ਬੰਦੇ ਦਾ ਲਈ ਤਾਂ ਬਣਾਇਆ ਹੀ ਨਹੀਂ ਇਹ।
ਹਾਂ,
ਇਹਦਾ ਬਣਾਈ ਪੰਛੀਆਂ ਵਾਸਤੇ ਆ।
ਆ ਚੱਕ
ਸਾਨੂੰ ਤਾਂ ਆਹ ਹਲੇ ਆ ਮੈਂ ਉਹ ਨਹੀਂ ਹੋਇਆ। ਆਹ ਦੇਖ ਸਤੀਰ ਦੇਖ,
ਛੇਤੀ ਕਰਾਂ, ਚੱਲ ਮਾਰ ਜ਼ੋਰ ਮਾਰ,
ਇਹ ਸਾਰਾ ਚਿੜੀਆਂ ਵਾਸਤੇ ਬਣਾਇਆ। ਹਲੇ ਇਹਨੂੰ ਤਿਆਰ ਹੋਣ ਦੇ ਫੇਰ ਦੇਖੀ।
ਚੱਲ ਹਾਂ,
ਆਓ ਆਓ ਦੇਖੋ, ਟਾਵਰ ਵੀ ਬਣਾਇਆ ਤੇ ਸਾਰੀ
ਹਾਂ ਚੱਲ ਕਰਾਂ, ਚੱਲ ਕਰਾਂ ਕਹਿ।
ਆ ਲੈ, ਬੇਲ ਵੀ ਲਾਈ ਵੀ ਆ, ਬੂਟੇ ਵੀ ਲਾਏ ਵੇ ਆ, ਉਹ ਦੇਖ ਇੱਧਰ ਸਾਰਾ ਕੁਝ ਕੀਤਾ।
ਹਾਂ,
ਅਸੀਂ ਤਾਂ ਕੀ- ਕ- ਕਰਤਾ ਰਹੇ ਆ, ਤੁਸੀਂ ਕੁਝ ਕਰਦੇ ਵੀ ਨਹੀਂ।
ਆਹ ਦੇਖ, ਆਹ ਜਿਹੜੇ ਤੁਸੀਂ ਮੋਗੇ ਰੱਖਤੇ, ਇਹ ਵੀ ਆਲਸੀ ਬਣਾਉਣ ਵਾਲੇ ਕੰਮ ਆ।
ਆਲਸੀ ਕੰਮ ਬਣਾਉਣੇ ਆ, ਖੁੱਡਾਂ ਵਾਲੇ ਪੰਛੀ ਆਉਣਗੇ ਇਹਦੇ ਵਿੱਚ। ਲੈ ਐ ਮੇਰੀ ਗੱਲ ਸੁਣ, ਕੰਧ ਦੇ ਵਿੱਚ ਚੱਲ ਅਸੀਂ ਆਲ੍ਹਣੇ ਨਹੀਂ ਲਾਉਂਦੇ, ਕੰਧ ਦੇ ਵਿੱਚ ਨਾ ਖੁੱਡ ਬਣਾ ਦੀ, ਜਿਵੇਂ ਆਹ ਹੋਲ ਕਰਤੀ, ਇਹਨੂੰ ਐ ਥੱਲੇ ਨੂੰ ਕਰਦੀ, ਫੁੱਟ ਫੁੱਟ ਡੇਢ ਫੁੱਟ ਡੂੰਗੀ ਖੁੱਡ ਬਣਾ ਦੀ ਕੰਧ ਦੇ ਵਿੱਚ ਚੌੜੀ।
ਹਾਂ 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 ਹਾਂ।
ਤੋਤੇ ਜੇ ਨਾ ਆਏ, ਮੇਰਾ ਨਾਂ ਬਦਲਾ ਦੀ।
ਅੱਛਾ,
ਉਹ ਯਾਰ ਤੁਸੀਂ ਕਰੋ ਤਾਂ ਸਹੀ ਕੁਛ, ਇਹਨਾਂ ਲਈ ਕੁਛ ਕਰੋ ਹਨਾ। ਮੈਂ ਤੈਨੂੰ ਇੱਕ ਗੱਲ ਹੋਰ
ਨਾ ਇਹ ਤੁਸੀਂ ਠੇਕਾ ਲਿਆ ਹੋਇਆ?
ਠੇਕਾ ਲੈ ਲੈ ਜੀ ਪੂਰਾ, ਅਸੀਂ ਬਣਾ ਦਨੇ ਆਪਾਂ ਸਾਰੇ।
ਆ, ਇਹ ਗੱਲ ਗਲਤ ਹੈ, ਗਲਤ ਗੱਲ ਹੈ।
ਹੈਂ, ਉਹ ਲਿਆਓ ਕਰਾਂ।
ਮੈਂ ਤੁਹਾਨੂੰ ਇੱਕ ਗੱਲ- ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਤੁਸੀਂ ਹਨਾ, ਤੁਸੀਂ ਇਹਨਾਂ ਲਈ ਕੁਛ ਕਰਕੇ ਦੇਖੋ ਯਾਰ ਇੱਕ ਵਾਰੀ, ਬਦਵਾਨੀ ਛੱਡ ਕੇ ਤੁਸੀਂ ਇਹਨਾਂ ਲਈ ਕੁਛ ਨਾ ਕੁਛ ਕਰਕੇ ਦੇਖੋ।
ਹਾਂ,
ਜੇ ਯਾਰ ਤੁਹਾਨੂੰ ਨਾ ਸਕੂਨ ਆ ਮਿਲਿਆ, ਨਾ ਸਕੂਨ ਦੀ ਨੀਂਦ ਆਈ ਯਾਰ,
ਹਾਂ,
ਚੱਲ ਕਰਾਂ,
ਮੈਂ ਯਾਰ ਇੱਕ ਇੱਕ ਆਲ੍ਹਣਾ ਨਹੀਂ ਲਾਉਂਗਾ। ਤੁਸੀਂ
ਚੱਲ
ਯਾਰ ਸੰਘਰਸ਼ ਕਰਨ ਦਿਓ ਇਹਨਾਂ ਨੂੰ,
ਕਰਕੇ ਦੇਖੋ ਇਹਨਾਂ ਲਈ। ਉਹ
ਛੇਤੀ ਕਰਾਂ,
ਇਹ ਇਹਨਾਂ ਨੂੰ ਆਹ।
ਸੰਘਰਸ਼ ਹੀ ਕਰਦੇ ਆ। ਆ ਹੁਣ ਦੇਖ, ਆ ਇਹਨਾਂ ਸੰਘਰਸ਼ ਵਾਸਤੇ ਆ। ਬਾਲੇ ਸਰਕੜੇ ਦੀ ਸੱਤ ਆਈ ਇਹ। ਇਹ ਸਤੀਰ ਬਣ ਗਏ, ਇਹਦੇ ਵਿੱਚ ਕੁਛ ਨਹੀਂ ਕਰਨਾ, ਨਾ ਆਪ ਰਹਿਣਾ, ਕੁਛ ਨਹੀਂ, ਸਿਰਫ ਇਹਦੇ ਵਿੱਚ ਆਹੀ ਰਹਿਣਗੇ।
ਚੱਲ ਕਰਾਂ ਕਹਿ। ਓਏ ਤੂੰ ਇੱਧਰ ਧਿਆਨ ਦੇ, ਇੱਧਰ ਰੱਖ।
ਇਹ ਚਿੜੀਆਂ ਵਾਸਤੇ ਬਣਾਇਆ, ਖੁੱਡਾਂ ਵਾਲੇ ਪੰਛੀ ਇਹਨਾਂ ਵਾਸਤੇ ਹੀ ਬਣਾਇਆ ਇਹ।
ਆ ਜਾ ਕਰਾਂ, ਛੱਡ ਕਰਾਂ। ਤੇਰੀ ਬਾਜ ਕਾਹਤੋਂ ਬੰਦ ਹੋ ਗਈ?
ਆਹ ਦੇਖੋ ਮਿੱਟੀ ਘਾਣ ਕਰਕੇ ਲੈ
ਥੱਕ ਗਿਆ ਬੱਚ?
ਦੇਖ,
ਹਾਂ,
ਆ ਦੇਖ ਘਾਣੀ ਕਰਕੇ ਮਿੱਟੀ ਉਹਦੇ ਉੱਤੇ ਪਾਈ ਜਾਂਦੇ ਹੈਗੇ। ਠੀਕ ਹੈ, ਇਹ ਉਦਮ ਕੀਤਾ ਸਾਡੇ ਫੌਜੀ ਸਾਹਿਬ ਨੇ।
ਛੇਤੀ ਕਰਾਂ, ਆ ਜਾ ਕਰ, ਛੱਡ ਕਰਾਂ,
ਸਾਈਕਲ ਜੀ।
ਬਸ ਹੋ ਠੀਕ ਹੈ ਬਤਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਫੜ। ਹੁਣ ਆਉ ਯਾਰ, ਬਾਏ ਪੁੱਤ, ਛੱਡ ਕਰਾਂ, ਫੜ ਬਾਈ ਲੈ।
ਸਤਿ ਸ਼੍ਰੀ ਅਕਾਲ ਬਾਈ। ਪਤਾ ਲੱਗਿਆ ਇੱਕ ਹੋਰ। ਆ ਦੇਖ, ਅਸੀਂ ਕਿੱਕਰਾਂ ਕੁੱਕਰਾਂ ਸਭ ਕੁਝ ਲਾਉਣੇ ਆ।
ਆਇਓ, ਲਿਆਓ ਲਿਆਓ।
ਆ ਰੱਖੀਆਂ ਵੀ ਆ ਘਰੇ।
ਅੱਛਾ,
ਹਾਂ, ਲਵਾਓ ਕੋਈ ਕਿੱਕਰ।
ਚੱਲ ਲੈ ਲੈ ਕੋਨਾ,
ਕਿੱਕਰਾਂ ਤੋਂ ਕੀ ਲੈਣਾ ਯਾਰ, ਕੰਡਿਆਂ ਤੋਂ, ਕੰਡਿਆਂ ਦੇ ਘਰ ਤੋਂ।
ਤੁੱਕੇ ਚਾਰ
ਫੜ, ਛੱਡ ਕਰਾਂ। ਉਹ ਕਿੱਧਰ ਨੂੰ ਗਿਆ ਪੱਠਾ ਤੁਹਾਡੇ?
ਦੇਖ ਆ ਮਾਰੀ, ਇਹ ਹੁਣ ਬੋਲੀ ਜਾਂਦੇ ਆ ਨਾ, ਇਹ ਸਾਰਾ ਇਹਨਾਂ ਲਈ ਬਣ ਰਿਹਾ ਹੈਗਾ।
ਅੱਛਾ,
ਹਾਂ, ਸਤਿ ਸ਼੍ਰੀ ਅਕਾਲ ਬਾਈ।
ਛੱਟ ਕਰਾਂ।
ਇਹ ਹੁਣ ਆਪਾਂ ਬਦਵਾਨ ਤੋਂ ਬੱਠਲ ਚਕਾਉਣੇ ਨੇ, ਠੀਕ ਹੈ? ਹੁਣ ਲੈ ਬਦਵਾਨਾ ਤੂੰ ਬੱਠਲ ਚੱਕ ਕੇ ਚਿੜੀਆਂ ਵਾਸਤੇ ਕਰੀ ਜਾਂਦੇ ਅਸੀਂ।
ਕਿਉਂ? ਅਸੀਂ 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 ਤਾਂ ਅਸੀਂ ਤਾਂ ਫੇਸਬੁੱਕ ਤੇ ਬੋਲਣ ਵਾਲੇ ਹੁੰਨੇ ਆ ਬਈ।
ਆਲਣੇ ਨਹੀਂ ਲਾਉਣੇ। ਕਿਉਂ?
ਅਸੀਂ ਬੱਠਲ ਕਿਉਂ ਚੱਕਣੇ ਆ? ਅਸੀਂ ਤਾਂ ਸੋਚੋ ਚੁਕਾਉਣੇ ਆ।
ਤੁਸੀਂ ਜਿੱਦਾਂ ਡਿੱਕੇ ਚੜ ਗਏ ਨਾ, ਤੁਹਾਨੂੰ ਖੰਭਿਆਂ ਦੀ ਚੜ੍ਹਾਈ ਰੱਖਣਾ ਸੀ, ਇੰਨੀ ਗੱਲ ਸੁਣ ਲਓ।
ਲੈ ਬਾਬੇ ਲੈ।
ਅਸੀਂ ਆਲਸੀ ਤਾਂ ਨਹੀਂ ਬਣਾਉਂਦੇ।
ਮੈਂ ਤੈਨੂੰ ਦੱਸੀ ਜਾਣਾ ਵੀ ਆਲਸੀ ਤੁਹਾਨੂੰ ਇਹੋ ਜਿਹਾ ਆਲਸੀ ਪੁਣਾ ਤੁਹਾਡਾ ਕੱਢਾਂਗੇ। ਜਿੱਦਾਂ ਡਿੱਕੇ ਚੜ ਗਏ ਤੁਸੀਂ, ਕਿਸੇ ਨੇ ਬਦਵਾਨੀ ਨਹੀਂ ਘੁੱਟਣੀ।
ਛੇਤੀ ਕਰਾਂ ਕਰਾਂ।
ਅੱਛਾ,
ਆਹ ਦੇਖ ਕਿੰਨੀ ਮਿਹਨਤ ਹੋ ਰਹੀ ਆ, ਤੁਸੀਂ ਬੈਠ ਕੇ ਰਜਾਈਆਂ 'ਚ ਵਾਈਫਾਈ ਲਾ ਕੇ ਛੜਿਆ ਜਿਹਾ ਕਮੈਂਟ ਮਾਰ।
ਹੁਣ ਰਜਾਈ ਕਿੱਥੇ ਆ?
ਚੱਲ ਏਸੀ, ਇਹ ਕੰਬਲ ਤਾਂ ਹੈਗੇ ਨੇ, ਏਸੀਆਂ 'ਚ ਬੈਠੇ ਹੋਗੇ,
ਗਰਮੀ ਆ।
ਲੈ ਲੈ
ਕਹਿਣ ਨੂੰ ਗੱਲ ਆ ਗਈ। ਆਹ ਦੇਖ ਕਿੰਨੀ ਮਿਹਨਤ ਹੋਈ ਜਾਂਦੀ ਹੈਗੀ, ਤੁਸੀਂ ਚੱਕ ਕੇ ਬੇਤੁਕਾਇਆ ਕਮੈਂਟ ਮਾਰ ਦਿੰਦੇ ਹੋ, ਆਲਸੀ ਬਣਾਉਂਦੇ ਉਹ ਕਰ ਦਿਓ। ਆਹ ਦੇਖ, ਇਹ ਗਰਾਊਂਡ ਤੇ ਆ ਕੇ ਦੇਖੋ,
ਅੱਗੇ ਕਰ ਕਰਾਂ।
ਆਹ ਦਿਖਾ ਵੀ ਆਲਸੀ ਬਣਾਏ ਹੋਏ ਆ।
ਆਓ ਦੇਖ ਇੱਧਰ ਕਬੂਤਰਾਂ ਵਾਸਤੇ ਉਹ
ਕਬੂਤਰ ਬਿੱਠਾਂ ਮਾਰਨਗੇ ਇੱਥੇ ਐਵੇਂ।
ਮਾਰਨੇ ਯਾਰ, ਤੈਂ ਚੱਕਣੀਆਂ ਨੇ
ਆਹ ਜਿਹੜਾ ਜਿਹੜਾ ਤੁਸੀਂ ਆਹ ਲਾਇਆ, ਇੰਨੇ ਬੂਟੇ ਲਾਏ ਹੋਏ ਆ, ਕੀ ਫਾਇਦਾ ਇਹਨਾਂ ਬੂਟਿਆਂ ਦਾ? ਪੱਤੇ ਸਿੱਟਣਗੇ, ਉਹ ਬ- ਸੱਪ ਸਲੂਟੀ ਹੋਊਗੀ ਇੱਥੇ।
ਹੋਣ ਦੇ। ਸੱਪ ਵੀ ਆ, ਕੁਦਰਤ ਦੇ ਜੀਵ ਨੇ, ਉਹਨਾਂ ਦੀ ਵੀ ਲੋੜ ਹੈਗੀ। ਇਹ ਸਾਰਾ ਤੁਹਾਡਾ ਤੁਹਾਡਾ ਅਧਿਕਾਰ ਨਹੀਂ ਹੈਗਾ।
ਰੁੱਖ ਲ- ਰੁੱਖ ਲਗਾਓ ਪੰਜ,
ਰੁੱਖ ਵੀ ਲੱਗੇ ਹੋਏ ਨੇ।
ਫਿਰ ਇਹਨਾਂ ਦੀ ਲੋੜ ਹੀ ਨਹੀਂ, ਆਪੇ ਪਾ ਲੈਣਗੇ। ਤੁ- ਤੁਸੀਂ ਬਦਲ ਕਹਿੰਦੇ ਹੋ ਇਹਨਾਂ ਦਾ ਆ ਇਹਨਾਂ।
ਨਾ ਕੌਣ ਐਂ ਕਰ, ਮੇਰੀ ਗੱਲ ਸੁਣ, ਰੁੱਖ ਲਾਵਾਂਗੇ ਅਸੀਂ, ਠੀਕ ਹੈ?
ਹੂੰ ਹੂੰ ਹੂੰ
ਆਲਣੇ ਨਹੀਂ ਲਾਉਂਦੇ। ਇੱਕ ਕੰਮ ਕਰੋਗੇ ਤੁਸੀਂ ਫਿਰ?
ਪਾ ਤਾ
ਕਰੋਗੇ?
ਹਾਂ
ਦੇ ਆ ਗਿਆ, ਚੱਕ
ਬਿਜਲੀ ਵਾਲੇ ਜਿਹੜੇ ਮੀਟਰ ਹੁੰਦੇ ਨੇ, ਉਹਨਾਂ 'ਚ ਆਲਣੇ ਵੇਖਿਆ ਨਾ ਪੰਛੀਆਂ ਦੇ
ਹਾਂ ਹਾਂ
ਚੱਕ।
ਮੀਟਰ ਲਵਾਉਣੇ ਬੰਦ ਕਰ ਦੇ।
ਕਰ ਦਾਂਗੇ।
ਕਰ ਦੇਗਾ?
ਹਾਂ,
ਫਿਰ ਟਰਾਂਸਫਾਰਮਰ ਚੈਨਰਾਂ, ਟਰਾਂਸਫਾਰਮ ਦੇ ਚੈਨਰਾਂ ਦੇ ਵਿੱਚ ਹੁੰਦੇ ਆ ਨਾ, ਦੇਖਿਆ ਉਹਦੇ ਚੈਨਰਾਂ ਦੇ ਵਿੱਚ ਚਿੜੀ ਦੇ ਆਲਣੇ, ਟਰਾਂਸਫਾਰਮਰ ਲਵਾਉਣੇ ਬੰਦ ਕਰੇਗਾ?
ਅਸੀਂ ਤਾਂ ਹਾਂ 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 ਕਰ ਦਾਂਗੇ।
ਕਰ ਦੇਗਾ?
ਹਾਂ, ਅਸੀਂ ਕੁਦਰਤੀ ਜ਼ਿੰਦਗੀ ਜਿਉਣੀ ਹੈ।
ਲੈ ਅਸੀਂ ਫਿਰ ਬੂਟਾ ਆਹ ਬੰਦ ਜਿਉਣੇਗਾ, ਅਸੀਂ ਬੰਦ ਕਰ ਦਾਂਗੇ ਯਾਰ।
ਹਾਂ।
ਤੂੰ ਆਹ ਬੰਦ, ਆਹ ਚੀਜ਼ਾਂ ਬੰਦ ਕਰ ਦੇ। ਫਿਰ ਦੂਜੀ ਗੱਲ ਤੁਸੀਂ, ਅੱਛਾ ਤੁਸੀਂ ਆਪ ਦਾ ਲਾ ਕੇ ਘਰਾਂ ਦੇ ਵਿੱਚ ਮਹਿੰਗੇ ਮਹਿੰਗੇ ਫਿਲਟਰ, ਉਹ ਧਰਮਿੰਦਰ ਦੇ ਘਰਾਂ ਵਾਲੀ ਵੀਡੀਓ ਉਹ ਕਾਉਂਦੀ ਦਿੰਦੀ ਹੁੰਦੀ ਆ ਮਸ਼ਹੂਰੀ ਜਿਹਦੀ, ਉਹ ਲਾ ਕੇ ਫਿਲਟਰ ਉਹ ਫੇਰ ਪਾਣੀ ਪੀਂਦੇ ਹੋਗੇ, ਤੇ ਇਹ ਵਿਚਾਰੇ ਇਹਨਾਂ ਨੂੰ ਤੁਸੀਂ ਨਾਲੀਆਂ 'ਚ ਛੱਡਤਾ, ਨਾਲੀਆਂ ਦੇ ਵਿੱਚ ਵੀ ਤੁਸੀਂ।
ਹੂੰ ਹੂੰ।